ਕਰਨਾ ਚਾਹੁੰਦੇ ਹੋ, ਜਿੱਥੇ ਤੁਸੀਂ ਆਪਦੇ ਸਪਾਊਸ ਦੇ ਨਾਲ ਜਾਂ ਫਿਰ ਆਪਦੇ ਬੱਚੇ ਦੇ ਨਾਲ ਵੀ ਮੂਵ ਕਰਨਾ ਚਾਹੁੰਦੇ ਹੋ ਐਜ਼ ਪ੍ਰਾਇਮਰੀ ਐਪਲੀਕੈਂਟ, ਤਾਂ ਡੈਨਮਾਰਕ ਤੁਹਾਡੇ ਲਈ ਸਭ ਤੋਂ ਵਧੀਆ ਆਪਸ਼ਨ ਹੈ। ਡੈਨਮਾਰਕ ਨੂੰ ਚੂਜ਼ ਕਰਨ ਦੇ ਮੈਂ ਤੁਹਾਨੂੰ ਪੰਜ ਫਾਇਦੇ ਗਿਣਾ ਦਿੰਦਾ। ਪਹਿਲਾ ਫਾਇਦਾ ਕੀ ਹੈ ਕਿ high paid jobs, highly paid jobs। ਜੇ ਆਪਾਂ ਗੱਲ ਕਰੀਏ ਡੈਨਮਾਰਕ ਦੇ ਵਿੱਚ, ਚਾਹੇ ਤੁਹਾਡੀ ਆਵਰ ਵੇਜਸ ਤੇ ਤੁਸੀਂ ਕੰਮ ਕਰ ਰਹੇ ਹੋ ਜਾਂ ਫਿਰ ਤੁਸੀਂ ਅ, ਕੋਈ ਗ੍ਰੈਜੂਏਟ ਲੈਵਲ ਜੌਬ ਕਰ ਰਹੇ ਹੋ, ਤਾਂ ਤੁਹਾਡੀਆਂ ਸੈਲਰੀਜ਼ ਜਿਹੜੀਆਂ ਨੇ ਉਹ ਬਹੁਤ ਵਧੀਆ ਹੋਣਗੀਆਂ। ਨੰਬਰ ਦੋ ਤੇ ਜੇ ਆਪਾਂ ਗੱਲ ਕਰੀਏ ਤਾਂ free health care। Doesn't matter ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ, ਡਸਨਟ ਮੈਟਰ ਤੁਸੀਂ ਵਰਕਰ ਹੋ, ਤੁਹਾਡਾ ਜਿਹੜਾ ਇਲਾਜ ਆ ਉਹ ਬਿਲਕੁਲ ਫ੍ਰੀ ਆਫ ਕਾਸਟ ਕੀਤਾ ਜਾਊਗਾ। ਨੰਬਰ ਤਿੰਨ ਤੇ ਆਪਾਂ ਗੱਲ ਕਰੀਏ ਫ੍ਰੀ ਐਜੂਕੇਸ਼ਨ। ਖਾਸ ਕਰਕੇ ਉਹਨਾਂ ਵਾਸਤੇ ਬਹੁਤ ਵੱਡਾ ਪੁਆਇੰਟ ਆ ਜਿਨ੍ਹਾਂ ਨੇ ਆਪਦੇ ਬੱਚਿਆਂ ਨੂੰ ਵੀ ਆਪਦੇ ਨਾਲ ਲੈ ਕੇ ਜਾਣਾ। ਜੇ ਸਪਾਊਸ ਨੂੰ ਤਾਂ ਨਾਲ ਲੈ ਕੇ ਜਾ ਹੀ ਸਕਦੇ ਹੋ, ਜੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾ ਸਕਦੇ ਹੋ, ਤਾਂ ਤੁਸੀਂ ਉੱਥੇ ਜਾ ਕੇ ਆਪਦੇ ਬੱਚਿਆਂ ਨੂੰ ਵਰਲਡ ਲੈਵਲ ਐਜੂਕੇਸ਼ਨਲ ਇੰਸਟੀਚਿਊਟਸ ਦੇ ਵਿੱਚ ਪੜ੍ਹਾ ਸਕਦੇ ਹੋ ਫ੍ਰੀ ਆਫ ਕਾਸਟ। ਕੋਈ ਵੀ ਖਰਚਾ ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਤੁਹਾਡੇ ਤੋਂ ਨਹੀਂ ਲਿਆ ਜਾਊਗਾ। ਚੌਥੇ ਤੇ ਆਪਾਂ ਗੱਲ ਕਰੀਏ ਤਾਂ EMPLOYMENT ਦੇ ਨਾਲ ਨਾਲ ਹੋਰ ਬਹੁਤ ਵਧੀਆ ਫੈਸਿਲਿਟੀਜ਼ ਤੁਹਾਨੂੰ ਮਿਲਦੀਆਂ ਨੇ, ਜਿਵੇਂ ਕਿ five weeks of paid holidays। ਤਾਂ ਜੇ ਤੁਸੀਂ ਅ, ਡੈਨਮਾਰਕ ਦੇ ਵਿੱਚ ਕੰਮ ਕਰਦੇ ਹੋ ਤਾਂ ਤੁਹਾਨੂੰ ਪੰਜ ਹਫ਼ਤੇ ਦੀਆਂ ਛੁੱਟੀਆਂ ਦਿੱਤੀਆਂ ਜਾਂਦੀਆਂ ਨੇ। ਪੇਡ ਹੌਲੀਡੇਜ਼ ਦਾ ਮਤਲਬ ਕੀ ਹੈ ਕਿ ਤੁਹਾਨੂੰ ਤੁਸੀਂ ਹੋਵੋਗੇ ਛੁੱਟੀ ਤੇ, ਪਰ ਪੰਜਾਂ ਮਹੀਨਿਆਂ ਦੀ ਸੈਲਰੀ ਜਿਹੜੀ ਹੈ ਤੁਹਾਨੂੰ ਤੁਹਾਡੇ ਅਕਾਊਂਟ ਦੇ ਵਿੱਚ ਪਹੁੰਚ ਜੂਗੀ। ਤਾਂ ਇਹ ਰੂਲ ਹੈ। ਫਿਫਥ ਦੀ ਆਪਾਂ ਗੱਲ ਕਰੀਏ ਤਾਂ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਲਿਟਰੇਸੀ ਰੇਟ ਆ, ਸੇਫਰ ਆ, ਕ੍ਰਾਈਮਸ ਘੱਟ ਨੇ ਤੇ ਬਹੁਤ ਹੀ ਸ਼ਾਂਤ ਮੁਲਕ ਆ ਤੇ ਬਹੁਤ ਸੋਹਣਾ ਮੁਲਕ ਆ। ਐਂਡ ਜੇ ਆਪਾਂ ਗੱਲ ਕਰੀਏ, ਜੇ ਤੁਸੀਂ ਇਸ ਕੰਟਰੀ ਦੇ ਵਿੱਚ ਮੂਵ ਕਰਨਾ ਚਾਹੁੰਦੇ ਹੋ ਆਪਦੇ ਸਪਾਊਸ ਦੇ ਨਾਲ ਜਾਂ ਆਪਦੇ ਬੱਚਿਆਂ ਦੇ ਨਾਲ, ਤਾਂ ਤੁਹਾਨੂੰ ਰਿਕੁਆਇਰਮੈਂਟਸ ਕੀ ਨੇ? ਤਾਂ ਮੈਂ ਰਿਕੁਆਇਰਮੈਂਟਸ ਤੁਹਾਨੂੰ ਇੱਥੇ ਦੱਸ ਦਿੰਦਾ ਵਾਂ ਕਿ ਪਹਿਲੀ ਜਿਹੜੀ ਰਿਕੁਆਇਰਮੈਂਟ ਹੈ, ਜੇ ਤੁਸੀਂ ਬੈਚਲਰ ਡਿਗਰੀ ਕਰਨ ਜਾਣਾ ਚਾਹੁੰਦੇ ਹੋ ਆਫਟਰ ਟਵੈਲਥ, ਤੁਹਾਡੇ ਸੱਠ ਪਰਸੈਂਟ ਮਾਰਕਸ ਹੋਣੇ ਚਾਹੀਦੇ ਆ, ਪਰਸੈਂਟੇਜ ਹੋਣੀ ਚਾਹੀਦੀ ਹੈ। ਆਇਲਸ ਪੀਟੀਈ ਦੇ ਵਿੱਚ, ਆਇਲਸ ਦੀ ਗੱਲ ਕਰੀਏ, overall six not less than five point five, P T E overall fifty-eight not less than fifty-five। ਤਾਂ ਇਹ ਆਇਲਸ, ਪੀਟੀਈ ਤੇ ਤੁਹਾਡੀ ਟਵੈਲਥ ਦੀ ਪਰਸੈਂਟੇਜ ਦੀ ਰਿਕੁਆਇਰਮੈਂਟ ਹੈ। ਜੇ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਜਾਣਾ ਚਾਹੁੰਦੇ ਹੋ ਤਾਂ ਤੁਹਾਡੇ ਓਵਰਆਲ ਛੇ ਪੁਆਇੰਟ ਪੰਜ ਹੋਣੇ ਚਾਹੀਦੇ ਆ, ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਹੋਣੇ ਚਾਹੀਦੇ ਆ ਆਇਲਸ ਦੇ ਵਿੱਚ। ਕੋਈ ਏਜ ਲਿਮਿਟ ਨਹੀਂ ਹੈਗੀ, ਕੋਈ ਐਕਸਟਰਾ ਫੰਡਿੰਗ ਸ਼ੋਅ ਕਰਨ ਦੀ ਲੋੜ ਨਹੀਂ ਹੈਗੀ ਤੇ ULO education ਤੁਹਾਨੂੰ ਅੱਜ ਦੇ ਟਾਈਮ ਦੇ ਵਿੱਚ ਡੈਨਮਾਰਕ ਦਾ ਬਹੁਤ ਹੀ ਅਫੋਰਡੇਬਲ ਸਟੱਡੀ ਵੀਜ਼ਾ ਪੈਕੇਜ ਦੇ ਸਕਦਾ ਜੇ ਤੁਸੀਂ ਅਪਲਾਈ ਕਰਨਾ ਤਾਂ। ਤਾਂ ਅਪਲਾਈ ਕਰਨ ਵਾਸਤੇ ਸਾਡੇ ਆਫਿਸਿਸ ਮੋਹਾਲੀ, ਜੀਰਾ, ਧਰਮਕੋਟ, ਮੋਗਾ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ ਥੱਲੇ ਗਏ ਦਿੱਤੇ ਨੰਬਰ ਤੇ ਕਾਲ ਕਰਕੇ ਆਪਦੀ ਅਪਾਇੰਟਮੈਂਟ ਬੁੱਕ ਕਰਕੇ ਆਪਦੀ ਐਪਲੀਕੇਸ਼ਨ ਸਟਾਰਟ ਕਰ ਸਕਦੇ ਹੋ।